ਅੱਜ ਦਾ ਮਕਸਦ ਮੇਰਾ ਇੱਥੇ ਕੁਮਰ ਵਿਜੇ ਪ੍ਰਤਾਪ ਸਿੰਘ ਹੁਣਾਂ ਦੇ ਘਰ ਆਉਂਦਾ ਇਹ ਸੀਗਾ ਕਿ ਜੋ ਆਮ ਆਦਮੀ ਪਾਰਟੀ ਆਪਣੇ ਉਸੂਲਾਂ ਤੋਂ ਭਟਕੀ ਹੋਈ ਪਾਰਟੀ ਆ ਜੋ ਉਹਨਾਂ ਨੇ ਇੱਕ ਅਨ ਡੈਮੋਕਰੈਟਿਕ ਅਨ ਕਨਸਟੀਟਿਊਸ਼ਨਲ ਆਪਣੇ ਹੀ ਆਈਡੀਓਲੋਜੀ ਦੇ ਖਿਲਾਫ ਜਿਹੜਾ ਫੈਸਲਾ ਲਿਆ ਤੇ ਕੁਮਰ ਵਿਜੇ ਪ੍ਰਤਾਪ ਸਿੰਘ ਹੁਣਾਂ ਨੂੰ ਪਾਰਟੀ ਤੋਂ 5 ਸਾਲ ਲਈ 6 ਸਾਲ ਲਈ ਸਸਪੈਂਡ ਕੀਤਾ ਉਹਦੀ ਅਸੀਂ ਸਖਤ ਨਖੇਦੀ ਕਰਦੇ ਆਂ ਔਰ ਮੈਂ ਇਹਨਾਂ ਦੇ ਨਾਲ ਇੱਥੇ ਮਿਲਣ ਆਸਤੇ ਆਇਆ ਇਹਨਾਂ ਨਾਲ ਹਮਦਰਦੀ ਪ੍ਰਗਟ ਕਰਨ ਆਸਤੇ ਇਹ ਸ਼ੂਜ਼ ਕੁਮਰ ਵਜੇ ਪ੍ਰਤਾਪ ਸਿੰਘ ਉਹਨਾਂ ਨੇ ਬਤੌਰ ਐਮ ਐਲ ਏ ਵਿਧਾਨ ਸਭਾ ਦੇ ਅੰਦਰ ਔਰ ਵਿਧਾਨ ਸਭਾ ਦੇ ਬਾਹਰ ਪਿਛਲੇ ਸਾਢੇ 3 ਸਾਲ ਚ ਉਠਾਏ ਨੇ ਉਹ ਕਾਬਿਲ ਤਾਰੀਫ ਨੇ ਔਰ ਵਿਸ਼ੇਸ਼ ਤੌਰ ਤੇ ਜ਼ਿਕਰ ਕਰਨਾ ਚਾਹੀਦਾ ਕਿ ਬੇਅਦਬੀ ਦੇ ਅੰਦਰ ਬੜੇ ਜ਼ੋਰਦਾਰ ਤਰੀਕੇ ਨਾਲ ਰੱਖਿਆ ਵੀ ਤੇ ਰੱਖਣ ਦੀ ਕੋਸ਼ਿਸ਼ ਵੀ ਕੀਤੀ ਪਿਛਲੇ ਕੁਝ ਸਮੇਂ ਤੋਂ ਇਹਨਾਂ ਦੇ ਵੀ ਉਹੀ ਗਾਜ ਡਿਗਰੀ ਸੀ ਜਿਹੜੀ ਖੈਰੇ ਤੇ ਤੇ ਵਿਰੋਧੀਆਂ ਤੇ ਡਿਗਰੀ ਹੈ ਇਹਨਾਂ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ ਸੀ ਇਰੈਲੇਵੈਂਟ ਇਸ਼ੂ ਦੇ ਉੱਤੇ ਟਾਈਮ ਦਿੰਦਾ ਸਪੀਕਰ ਇਸ ਕਰਕੇ ਇਹਨਾਂ ਨੇ ਜਿਹੜਾ ਉਹ ਬੇਅਦਬੀਆਂ ਦੇ ਉੱਤੇ ਕੰਮ ਕੀਤਾ ਬਤੌਰ ਪਹਿਲਾ ਐਜ਼ ਆਈਪੀਐਸ ਆਫਸਰ ਫਿਰ ਇਹਨਾਂ ਨੂੰ ਅਰਵਿੰਦ ਕੇਜਰੀਵਾਲ ਨੇ ਤੁਹਾਨੂੰ ਸਾਰੇ ਨੂੰ ਪਤਾ ਰਿਪੀਟ ਕਰਨ ਦੀ ਲੋੜ ਨਹੀਂ ਕਿਵੇਂ ਮੋਟੀਵੇਟ ਕਰਕੇ ਪਾਰਟੀ ਜੁਆਇਨ ਕਰਾਈ ਔਰ ਕਿਆ ਕਿ ਇਹ ਸਾਡਾ ਇੱਕ ਇੰਪੋਰਟੈਂਟ ਪੱਖ ਦੇਖਣਗੇ ਬੇਅਦਬੀਆਂ ਦਾ ਔਰ ਇਸ਼ਾਰਤ ਨੇ ਕਿਆ ਸੀਗਾ ਕਿ ਇਹਨਾਂ ਨੂੰ ਇੱਕ ਚੰਗਾ ਅਹੁਦੇ ਦੇ ਉੱਤੇ ਬਿਰਾਜਮਾਨ ਕਰਾਉਣਗੇ ਬਿਰਾਜਮਾਨ ਤਾਂ ਕੀ ਕਰਾਉਣਾ ਸੀਗਾ ਪਿਛਲੇ 3 3.5 ਸਾਲ ਤੋਂ ਇਹਨਾਂ ਨਾਲ ਵੀ ਉਹੀ ਵਿਤਕਰਾ ਹੋ ਰਿਹਾ ਜਿਹੜਾ ਕੋਈ ਵੀ ਆਵਾਜ਼ ਪੰਜਾਬ ਦੇ ਹਿੱਤ ਵਿੱਚ ਅਗਰ ਇਹ ਵੀ ਜਾ ਕੇ ਉਹਨਾਂ ਦੇ ਪੈਰ ਫੜ ਲੈਂਦੇ ਜਿਵੇਂ ਕਿ ਆ ਜਿਹੜੇ 91 92 ਬੰਦੂਆ ਮਜ਼ਦੂਰ ਮੈਂ ਕਹਿੰਨਾ ਤੇ ਤੇ ਇਹਨਾਂ ਦਾ ਇਹਨਾਂ ਨੂੰ ਵੀ ਵਜ਼ਾਰਤ ਮਿਲ ਸਕਦੀ ਸੀ ਇਹਨਾਂ ਦਾ ਵੀ ਟੋਟਾ ਟੱਪਾ ਬਣ ਸਕਦਾ ਸੀ ਪਰ ਕਿਤੇ ਨਾ ਕਿਤੇ ਇਹਨਾਂ ਨੇ ਡਰੱਗਸ ਦੇ ਮਸਲੇ ਤੇ ਵੀ ਕੰਸਿਸਟੈਂਟਲੀ ਆਪਣੀ ਆਵਾਜ਼ ਰੱਖੀ ਆ ਔਰ ਗਵਰਨਮੈਂਟ ਨੂੰ ਸਵਾਲ ਹੀ ਨਹੀਂ ਹੁੰਦਾ ਕਿ ਗਵਰਨਮੈਂਟ ਦੀ ਨਿਖੇਧੀ ਨਹੀਂ ਕਰ ਰਹੇ ਸੀਗੇ ਇਹ ਆਪਣੀ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਇਹ अरविंद केजरीवाल ਨੂੰ ਪਰਸਨਲੀ ਵੀ ਮਿਲੇ ਆ ਭਗਵੰਤ ਮਾਨ ਨੂੰ ਵੀ ਮੀਟਿੰਗਾਂ ਦੇ ਵਿੱਚ ਗਵਰਨਮੈਂਟ ਨੂੰ ਕੋਸ਼ਿਸ਼ ਕੀਤੀ ਕਿ ਆ ਤੁਸੀਂ ਵਾਅਦੇ ਕੀਤੇ ਸੀਗੇ ਤੇ ਤੁਸੀਂ ਆਪਣੇ ਵਾਅਦੇ ਭੁੱਲ ਰਹੇ ਹੋ ਹੁਣ ਇਹਨਾਂ ਗੱਲਾਂ ਦਾ ਉਹ ਗਿਲਾ ਕਰਦੇ ਨੇ ਮੈਂ ਇੱਕ ਦਿਨ ਦੇਖਿਆ ਸੀ ਇਹਨਾਂ ਦੇ ਇੰਟਰਵਿਊ ਇਹ ਪੂਰਾ ਸਵਰਾਜ ਜਿਹੜਾ ਮੇਜਰ ਪਾਲਿਸੀ ਇੱਕ ਡਾਕੂਮੈਂਟ ਸੀ ਆਮ ਆਦਮੀ ਪਾਰਟੀ ਦਾ ਇਹਨਾਂ ਦੇ ਕੋਲ ਆ ਮੈਨੂੰ ਲੱਗਦਾ ਹੁਣ 90% ਆਮ ਆਦਮੀ ਪਾਰਟੀ ਦੇ ਐਮਐਲਏਸ ਤੇ ਮਨਿਸਟਰਸ ਨੇ ਕਿਸੇ ਨੇ ਸਵਰਾਜ ਦੀ ਕਿਤਾਬ ਦੇਖੀ ਵੀ ਨਹੀਂ ਹੋਣੀ ਪੜ੍ਹਨਾ ਤਾਂ ਕੀ ਸੀਗਾ ਔਰ ਮੇਰਾ ਖਿਆਲ ਹੈ ਕਿ ਜਿਵੇਂ ਇਹਨਾਂ ਨੇ ਕਿਹਾ ਕਿ ਮੈਨੂੰ ਤਾਂ ਹੁਣ ਆਮ ਆਦਮੀ ਦੇ ਬੰਦੇ ਸੀ ਕਿ ਜਾਂ ਉਹ ਕਾਂਗਰਸ ਦੇ ਅਨਕਾਰੇ ਹੋਏ ਬੰਦੇ ਆ ਜਾਂ ਉਹ ਕਿਸੇ ਹੋਰ ਪਾਰਟੀ ਦੇ ਸਿਸਟਮ ਦੇ ਵਿੱਚੋਂ ਜਿੱਥੇ ਕੋਈ ਚਾਂਸ ਨਹੀਂ ਸੀ ਉਹਨਾਂ ਦਾ ਉਹ ਸਾਰੇ ਇਹਨਾਂ ਨੇ ਚੱਕ ਲਏ ਮੇਰੇ ਖਿਆਲ ਆ ਕਿ ਇਕੱਲੇ ਐਮ ਐਲ ਏਜ਼ ਦਾ ਐਨਾਲਿਸਿਸ ਕਰੋਗੇ ਮੋਰ ਦੈਨ 50% ਆਫ ਐਮ ਐਲ ਏਜ਼ ਆਰ ਦੇ ਡੋ ਨਾਟ ਬਿਲੋਂਗ ਟੂ ਦੀ ਆਮ ਆਦਮੀ ਪਾਰਟੀ ਆਈਡੀਓਲੋਜੀ ਔਰ ਪੋਸਟ ਹੁਣ ਗਵਰਨਮੈਂਟ ਬੰਡਣ ਤੋਂ ਬਾਅਦ ਤਾਂ ਹਨੇਰੀ ਲਿਆਤੀ ਆ ਸਾਰਿਆਂ ਨੇ ਸਾਰੇ ਐਮ ਐਲ ਏਜ਼ ਇਨਡਲਜਿੰਗ ਇਨ ਰੈਂਪੈਂਟ ਕਰਪਸ਼ਨ ਕਈਆਂ ਦੇ ਤਾਂ ਰਿਸ਼ਤੇਦਾਰ ਡਰੱਗਸ ਲੈਂਦੇ ਵੀ ਸਾਹਮਣੇ ਵੀਡੀਓ ਤੇ ਕੈਪਚਰ ਹੋ ਗਏ ਸਾਰੇ ਐਮ ਐਲ ਏਜ਼ ਦੀਆਂ ਇਸ ਵਕਤ ਪ੍ਰਾਪਰਟੀਆਂ ਬਣ ਰਹੀਆਂ ਨੇ ਆ ਮੇਰਾ ਖਿਆਲ ਆ ਕਿ 4 4 3 3 5 5 6 6 ਕਿੱਲੇ ਆ ਫਾਰਮ ਹਾਊਸ ਬਣ ਰਹੇ ਨੇ ਜਿਹੜਾ ਇੱਕ ਉਹ ਕਹਿੰਦੇ ਸੀ ਨਾ ਕਿ ਮੋਬਾਈਲ ਰਿਪੇਅਰ ਵਾਲਾ ਬੰਦਾ ਸਾਡਾ ਵਾਟੇਵਰ ਇਸ ਨੇਮ ਇਸ ਉਹ ਮੇਰਾ ਖਿਆਲ ਆ ਕਿ ਦੋ ਤਿੰਨ ਕਿੱਲੇ ਵਿੱਚ ਬਣਾ ਰਿਹਾ ਵਾ ਨਾਲੇ ਤੁਸੀਂ ਕਹੀ ਜਾਂਦੇ ਅਸੀਂ ਆਮ ਜਿਹੇ ਬੰਦੇ ਅਸੀਂ ਪੈਂਚਰਾਂ ਵਾਲੇ ਬੰਦੇ ਆਮ ਆਮ ਘਰਾਂ ਦੇ ਮੁੰਡਿਆਂ ਨੂੰ ਕਦੀ ਮੌਕਾ ਨਹੀਂ ਸੀ ਮਿਲਣਾ ਇਹ ਆਮ ਆਦਮੀ ਨੇ ਪਾਰਟੀ ਨੂੰ ਦਵਾਇਆ ਪਰ ਹੁਣ ਤਾਂ ਉਹ ਖਾਸ ਹੋ ਗਏ ਨਾ ਹੁਣ ਇਹਨਾਂ ਦਾ ਇੱਕ ਆਦਮੀ ਮੈਨੂੰ ਆਊਟ ਆਫ ਦ ਬਲੂ ਮੈਨੂੰ ਫੋਨ ਕਰਕੇ ਤੇ ਮੇਰੇ ਨਾਲ ਗਿਲਾ ਕਰ ਰਿਹਾ ਸੀ ਤੋ ਆਪਣੇ ਆਪ ਨੂੰ ਕਹਿ ਰਿਹਾ ਕਿ ਮੈਂ ਰਜਵਾੜਾ ਆਂ ਸਮਝ ਗਏ ਨਾ ਇਹ ਆਮ ਆਦਮੀ ਤਾਂ ਆਪ ਹੀ ਕਹੀ ਜਾਂਦੇ ਆਪਣੇ ਮੂੰਹੋਂ ਕਿ ਮੈਂ ਤਾਂ ਰਜਵਾੜਾ ਆਂ ਮੈਂ ਤਾਂ 150 ਕਿਲੇ ਦਾ ਮਾਲਕ ਐ ਸੋ ਇਹ ਜਿਹੜਾ ਜੋ ਕੁਝ ਇਹਨਾਂ ਨੇ ਕੀਤਾ ਬੇਸਿਕਲੀ ਇਹਨਾਂ ਨੇ ਆਪਣੇ ਸਾਰੇ ਵਿਚਾਰਧਾਰਾ ਨੂੰ ਟੋਟਲ ਛਿੱਕੇ ਤੇ ਟੰਗਤਾ ਵਿੱਚੇ ਕੇਜਰੀਵਾਲ ਨੇ ਟੰਗਤਾ ਵਿੱਚੇ ਹੀ ਭਗਵੰਤ ਮਾਨ ਨੇ ਵਿੱਚੇ ਹੀ ਸੋਡੀਆਂ ਨੇ ਔਰ ਅੱਜ ਇਹ ਜਿੰਨਾ ਮਰਜੀ ਕਹੀ ਜਾਣ ਦੂਜਿਆਂ ਨੂੰ ਦੇ ਉਂਗਲੀਆਂ ਉਠਾਈ ਜਾਂਦੇ ਕਿ ਆ ਵੀ ਡਰੱਗ ਮਾਫੀਆ ਆ ਪਰਿਸ਼ਟਮਾ ਬੰਦਾ ਇਹ ਫਲਾਨਾ ਅਸੀਂ ਐ ਕਰਦੇਾਂਗੇ ਬਟ ਕਦੀ ਇਹਨਾਂ ਨੇ ਅੰਦਰ ਝਾਤ ਮਾਰੀ ਆ ਕਿ ਇਹਨਾਂ ਤੇ 2-2000 ਕਰੋੜ ਰੁਪਏ ਦੇ ਸਕੈਂਡਲ ਦੇ ਇਸ ਵਕਤ ਪੁਖਤਾ ਚਾਰजेस ਨੇ ਚਾਰਜ ਸ਼ੀਟ ਅਦਾਲਤਾਂ 'ਚ ਨੇ 8-8 ਸਾਲ ਜੇਲ੍ਹਾਂ 'ਚ ਰਹਿ ਕੇ ਸੁਪਰੀਮ ਕੋਰਟ ਤੋ ਜਾ ਕੇ ਜਮਾਨਤਾ ਹੋਈਆਂ ਇਜ਼ ਥਿਸ ਨਾਟ ਕਰਪਸ਼ਨ ਐਂਡ ਕੇਜਰੀਵਾਲ ਐਂਡ ਆਦਰਸ ਜਿਹੜੇ ਦੂਜਿਆਂ ਨੂੰ ਕਹਿੰਦੇ ਡਰੱਗ ਮਾਫੀਆ ਦੇ ਆਰ ਅਕਿਊਜ਼ਡ ਆਫ ਲਿਕਸ ਸਕੈਂਡਲ ਕੀ ਸ਼ਰਾਬ ਡਰਗ ਨਹੀਂਗਾ ਜਿਹੋ ਜਿਹੇ ਦੂਜਿਆਂ ਨੂੰ ਕਹਿੰਦੇ ਡਰਗ ਮਾਫੀਆ ਉਦਾਂ ਦੇ ਡਰਗ ਮਾਫੀਆ ਹੈ ਔਰ 2000 ਕਰੋੜ ਦਾ ਹੁਣ ਕਲਾਸਰੂਮ ਘੁਟਾਲਾ ਨਿਕਲਿਆ ਨਵਾਂ ਉਹਦੇ ਚ ACB ਨੇ ਆਲਰੇਡੀ ਇਹਨਾਂ ਨੂੰ ਮਿਸਟਰ ਸੋਡੀਅਸ ਸਤਿੰਦਰ ਜੈਨ ਨੂੰ ਨਾਮਜ਼ਦ ਕਰਤਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਉਸ ਦਾ ਵੀ ਖਮਿਆਜ਼ਾ ਪੂਪਰਾ ਹੋਵੇਗਾ ਪ੍ਰੋਬੇਬਲੀ ED ਹੈਜ਼ ਆਲਸੋ ਟੇਕਨ ਕੌਗਨੀਸ਼ੈਂਸ ਆਫ ਦੋ ਸੋ ਵੇਅਰ ਇਜ਼ ਆਮ ਆਦਮੀ ਪਾਰਟੀ ਸਟੈਂਡਿੰਗ ਇਸ ਕਰਕੇ ਮੈਂ ਸਮਝਦਾ ਕਿ ਜੋ ਕੁਛ ਇਹਨਾਂ ਨਾਲ ਹੋਇਆ ਮੈਂ ਇਹਨਾਂ ਨਾਲ ਮਿਲਣ ਵਾਸਤੇ ਇਹਨਾਂ ਨਾਲ ਹਮਦਰਦੀ ਕਰਨ ਪਹੁੰਚਾ ਕਿਉਂ ਨਿਸ਼ਾਨਾ ਲਾਇਆ ਗਿਆ ਗੋਬਿੰਦ ਸਿੰਘ ਜੀ ਪ੍ਰਤਾਪ ਸਿੰਘ ਸਿਰਫ ਸੱਚ ਬੋਲਣ ਦਾ ਜਿਹੜਾ ਵੀ ਪੰਜਾਬ ਚ ਚਾਹੇ ਉਹ ਕੁਮਰ ਬਜੇ ਪ੍ਰਤਾਪ ਸਿੰਘ ਆ ਚਾਹੇ ਕੋਈ ਤੁਸੀਂ ਸਾਰਿਆਂ ਨੇ ਤੁਸੀਂ ਸਾਰਿਆਂ ਨੇ ਦੇਖਿਆ ਨਾ ਕਿ ਜਦੋਂ ਆਮ ਆਦਮੀ ਪਾਰਟੀ ਨੇ ਕੱਲਾ ਮੈਨੂੰ ਨਹੀਂ ਇਸ ਤਰ੍ਹਾਂ ਕੱਢਿਆ ਇੱਕ ਲੰਬੀ ਕਤਾਰ ਜਿਨ੍ਹਾਂ ਲੋਕਾਂ ਨੇ ਪਾਰਟੀ ਨੂੰ ਖੜਾ ਕੀਤਾ ਪ੍ਰਸ਼ਾਂਤ ਪੂਸ਼ਨ ਆਰਗਨ ਜਿਨ੍ਹਾਂ ਨੇ ਮੇਰੇ ਖਲਸ਼ਤ ਆਫੀਸ਼ਲ ਡੋਨੇਸ਼ਨ ਕੀਤੀ 4-5 ਕਰੋੜ ਰੁਪਏ ਦੀ ਇਹਨਾਂ ਦੇ ਅਕਾਊਂਟ ਵਿੱਚ ਉਹਨਾਂ ਨੂੰ ਨਹੀਂ ਬਖਸ਼ਿਆ ਗਿਆ ਮਿਸਟਰ ਯਾਦਵ ਜਿਹੜੇ ਕਿ ਬੜੇ ਅੱਛੇ ਕਿਸਾਨ ਆਗੂ ਵੀ ਨੇ ਉਹਨੂੰ ਨਹੀਂ ਬਖਸ਼ਿਆ ਗਿਆ ਕੁਮਾਰ ਵਿਸ਼ਵਾਸ ਨੂੰ ਨਹੀਂ ਬਖਸ਼ਿਆ ਗਿਆ ਪੰਜਾਬ 'ਚ ਡਾਕਟਰ ਗਾਂਧੀ ਦੇਖੋ ਕਿੱਡੇ ਅੱਛੇ ਬੰਦੇ ਨੇ ਦੁਬਾਰਾ ਐਮਪੀ ਬਣ ਗਏ ਨਾ ਆਪਣੇ ਜ਼ੋਰ ਦੇ ਉੱਤੇ ਉਹਨਾਂ ਨੂੰ ਨਹੀਂ ਬਖਸ਼ਿਆ ਗਿਆ ਸੁੱਚਾ ਸਿੰਘ ਛੋਟੇਪੁਰ ਨੂੰ ਵਿਚਾਰੇ ਨੂੰ ਕਿੱਦਾਂ ਉਹਦੀ ਉਹਦੇ ਕੈਰੇਕਟਰ ਅਸੈਸਿਨੇਸ਼ਨ ਕੀਤੀ ਕੋਈ 2 ਲੱਖ ਰੁਪਏ ਦਾ ਇਲਜ਼ਾਮ ਲਾਇਆ ਵੀਡੀਓ ਅੱਜ ਤੱਕ ਨਹੀਂ ਲੋਕਾਂ ਨੂੰ ਦਿਖਾਈ ਸੋ ਗੁਰਪ੍ਰੀਤ ਸਿੰਘ ਨੂੰ ਵੀ ਇੱਕ ਐਡਾ ਬਿਹਤਰੀਨ ਕਲਾਕਾਰ ਪੰਜਾਬ ਦਾ ਦੇ ਜਸਟ ਯੂਜ਼ਡ ਹਿਮ ਐਂਡ ਥਰੂ ਹਿਮ ਆਊਟ ਆਫ ਦਾ ਪਾਰਟੀ ਲਾਈਕਵਾਈਜ਼ ਹੋਰ ਵੀ ਹਰਿੰਦਰ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਆਦ ਡਾਕਟਰ ਦਿਲਜੀਤ ਸਿੰਘ ਦੇਖੋ ਤੁਹਾਡੇ ਸ਼ਹਿਰ ਦੇ ਅੰਮ੍ਰਿਤਸਰ ਦੇ ਕਿੱਡੇ ਰੀਨੋਨਡ ਵਰਲਡ ਵਾਈਡ ਆਈ ਸਰਜਨ ਸੀਗੇ ਉਹਨਾਂ ਨੂੰ ਇਸਤੇਮਾਲ ਕੀਤਾ ਔਰ ਮੈਨੂੰ ਤਾਂ ਜਦੋਂ ਲੀਡਰ ਆਫ ਆਪੋਜੀਸ਼ਨ ਹਟਾਇਆ ਗਿਆ ਮੇਰਾ ਤਾਂ ਕੋਈ ਕਸੂਰ ਵੀ ਨਹੀਂ ਸੀਗਾ ਮੈਂ ਤਾਂ ਸਰਕਾਰ ਉਸ ਵਕਤ ਦੀ ਨਾਲ ਲੜ ਰਿਹਾ ਸੀ ਔਰ ਮੇਰੇ ਤੇ ਜਿਹੜਾ ਐਨਡੀਪੀਐਸ ਦਾ ਪਰਚਾ ਇਹਨੇ ਕੀਤਾ ਭਗਵੰਤ ਮਾਨ ਨੇ ਅਰੈਸਟ ਕੀਤਾ ਇਹ ਉਸੇ ਕੇਸ 'ਚ ਗ੍ਰਿਫਤਾਰ ਕੀਤਾ ਜਿਹੜਾ ਬਤੌਰ ਲੀਡਰ ਆਫ ਆਪੋਜੀਸ਼ਨ ਮੇਰੇ ਤੇ ਥੋਪਿਆ ਗਿਆ ਕਿਉਂਕਿ ਉਸ ਵਕਤ ਮੈਂ ਕੈਬਨਿਟ ਮਿਨਿਸਟਰ ਨੂੰ ਅਸਤੀਫਾ ਦੇਣ ਤੇ ਮਜਬੂਰ ਕਰਤਾ ਸੀਗਾ ਉਸ ਵਕਤ ਦੀ ਸਰਕਾਰ ਮੇਰੇ ਉਲਟ ਸੀਗੀ ਔਰ ਕਿ ਭਗਵੰਤ ਮਾਨ ਦੀ ਵੀਡੀਓਜ਼ ਆਫਟਨ ਤੁਸੀਂ ਦੇਖਿਆ ਮੈਨੂੰ ਕਹਿੰਦਾ ਸੀ ਕਿ ਖੇਰੇ ਨਾਲ ਦਾ ਇਮਾਨਦਾਰ ਆਦਮੀ ਕੋਈ ਸੋ ਕੀ ਹੋ ਰਿਹਾ ਵਾ ਕਿ ਇਹ ਕੇਜਰੀਵਾਲ ਬੇਸਿਕਲੀ ਇਜ਼ ਅ ਡਿਸਪੋਟ ਹੀ ਇਜ਼ ਅ ਡਿਕਟੇਟਰ ਉਹ ਵੱਡਾ ਤਾਨਾਸ਼ਾ ਉਹ ਪਾਰਟੀਆਂ ਕੋਈ ਵੀ ਕਿਸੇ ਆਦਮੀ ਨੂੰ ਨਹੀਂ ਰਹਿਣ ਦੇਵੇਗਾ ਆਉਣ ਵਾਲੇ ਸਮੇਂ ਤੂੰ ਤੁਸੀਂ ਦੇਖ ਲੈਣਾ ਜਿਹੜਾ ਮਾੜਾ ਜਿਹਾ ਸਿਰ ਚੱਕੇਗਾ ਉਹਦੀ ਉਹ ਨਸਲ ਕੁਸ਼ੀ ਕਰਦਾ ਵਾ ਔਰ ਇਹ ਕਹਿੰਦੇ ਨੇ ਜੀ ਪੀਏਸੀ ਡਿਸਾਈਡ ਕਰੂਗੀ ਪੀਏਸੀ ਤਾਂ ਇਹਨਾਂ ਦੀ ਇੱਕ ਕਿਚਨ ਵਿੱਚ ਫਿਰਦੀ ਆ atheshi ਕੌਣ ਹੈ ਵਿਚਾਰੀ ਤੁਹਾਡਾ ਖਿਆਲ ਆ ਇਹ ਸ਼ੀ ਹੈਜ਼ an independent voice ਜਿਹੜੇ ਸਸੋਡਿਆ ਸਤਿੰਦਰ ਜੈਨ ਦਾ ਸੌਰਵ ਭਾਰਤ ਇਹ ਦੇ ਆਰ ਆਲ ਕਿਚਨ ਕੈਬਨਟ ਦੇ ਕੈਨ ਓਟ ਫਿਟ ਇਨਟੂ ਅ ਸਮਾਲ 6x6 ਰੂਮ ਐਂਡ ਇਟ ਇਜ਼ ਪੀਏਸੀ ਕੇਜਰੀਵਾਲ ਉਹਦੇ ਵਿੱਚ ਆਪਣੀ ਹੀ ਚਲਾਉਂਦਾ ਵਾ ਤੇ ਕਿਸੇ ਦੇ ਉੱਥੇ ਸੁਣਦਾ ਨਹੀਂ ਮੈਂ ਸਾਰਾ ਅੰਦਰੋਂ ਇਹਨਾਂ ਨਾਲ ਕੰਮ ਕਰਨ ਤੋਂ ਬਾਅਦ ਦੇਖਿਆ ਵਾ ਸੋ ਮੈਂ ਲੰਬੀ ਗੱਲ ਨਾ ਕਰਦਾ ਹੋਏ ਮੈਂ ਕਹਾਂਗਾ ਕਿ ਪੂਰੇ ਦੂਜੇ ਪ੍ਰਤਾਪੂ ਵਿੱਚ ਅਸਰ ਕੇ ਲੈਂਦਾ ਕਿ ਕਿ ਇਮਾਨਦਾਰੀ ਥੋੜੀ ਦੇ ਬੰਦੇ ਸੀ ਉਹਨਾਂ ਦੀ छवि ਬਹੁਤ ਇਮਾਨਦਾਰੀ ਨਹੀਂ ਸੀ ਇਸ ਸਰਕੂਲਰ ਪਾਰਟੀ ਦੇ ਅੰਦਰ ਨਹੀਂ ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿ ਆਪ ਹੀ ਉਹਨਾਂ ਨੇ ਕਿਹਾ ਇਹਨਾਂ ਦਾ ਤਾਂ ਹਲੇ ਆਈਪੀਐਸ ਦਾ ਪੁਲਿਸ ਕੈਰੀਅਰ ਬਹੁਤ ਉੱਤੇ ਸੀਗਾ ਇਹ ਡੀਜੀਪੀ ਲੈਵਲ ਤੱਕ ਜਾ ਸਕਦੇ ਸੀਗੇ ਲੇਕਿਨ ਇਹਨਾਂ ਨੂੰ ਮਿਸਲੀਡ ਕਰਕੇ ਝੂਠੇ ਵਾਅਦੇ ਕਰਕੇ ਇਹਨੂੰ ਨਾਲ ਲਿਆਂਦਾ ਜਸਟ ਇਲੈਕਸ਼ਨ ਜਿੱਤਣ ਵਾਸਤੇ ਇਹਨਾਂ ਨੂੰ ਨਾਲ ਵਰਤਿਆ ਗਿਆ ਵਾ ਸੋ ਬੇਸਿਕਲੀ ਦਿਸ ਪਾਰਟੀ ਯੂਜ਼ਸ ਥਰੋਸ ਆਊਟ ਅ ਪਰਸਨ ਐਂਡ ਟ੍ਰਾਈਜ਼ ਟੂ ਡਿਸਟਰੋਏ ਦਾ ਕਰੀਅਰ ਮੇਰਾ ਮੇਰਾ ਤਾਂ ਡਿਸਟਰੋਏ ਕਰ ਦਿੱਤਾ ਵਾਹਿਗੁਰੂ ਅਕਾਲ ਪੁਰਖ ਨੇ ਤੇ ਭਲੱਥ ਦੇ ਲੋਕਾਂ ਨੇ ਮੈਨੂੰ ਵੋਟ ਪਾ ਕੇ ਦੁਬਾਰਾ ਅਸੈਂਬਲੀ ਚ ਭੇਜਿਆ ਇਹਨਾਂ ਨੇ ਤਾਂ ਆਪਣੇ ਵੱਲੋਂ ਮੈਨੂੰ ਵਰਕਾ ਪਾੜ ਦਿੱਤਾ ਸੀਗਾ ਫਿਰ ਮੈਂ ਪੁੱਛ ਲਿਆ ਫੁਲਕਾ ਸਾਹਿਬ ਫੁਲਕਾ ਸਾਹਿਬ ਵੇਖੋ ਕਿੱਡੇ ਅੱਛੇ ਵਿਦਵਾਨ ਬੰਦੇ ਨੇ ਇੱਕ ਗੁਰਸਿੱਖ ਬੰਦਾ ਜਿਹੜਾ 84 ਦੇ ਕਤਲੇਆਮ ਦੀ ਸਾਰਾ ਕਰੀਅਰ ਲਾਤਾ ਉਸਨੇ ਇਹਨਾਂ ਨੇ ਉਹਨੂੰ ਵੀ ਨਹੀਂ ਬਖਸ਼ਿਆ ਉਹਨਾਂ ਨੂੰ ਵੀ ਸਫੋਕੀਟ ਕਰ ਦਿੱਤਾ ਸੋ ਇਹ ਪੋਜੀਸ਼ਨ ਕਿਸੇ ਦੇ ਪਰਿਵਾਰ ਦੇ ਨਾਲ ਖੜਨਾ ਔਰ ਜਿੱਥੇ ਪਤਾ ਨਹੀਂ ਸਿਰ ਧੀਮੀ ਗੱਲ ਕਹੀ ਸੀ ਕਿ ਪਰਿਵਾਰ ਸਾਰਿਆਂ ਦੀ ਕੋਈ ਹੁੰਦੇ ਨੇ ਵੀ ਇਸ ਤਰ੍ਹਾਂ ਜ਼ਲੀਲ ਨਹੀਂ ਕਰਨਾ ਚਾਹੀਦਾ ਕਿ ਕਿਸੇ ਦੇ ਪਰਿਵਾਰ ਦੇ ਨਾਲ ਹਮਦਰਦੀ ਕਰਨੀ ਉਸ ਨੂੰ ਅਸੀਂ ਪਾਕੀ ਨੂੰ ਵੀ ਕਰੀ ਦੇਖੋ ਦੇਖੋ ਗੱਲ ਇਹ ਹੈ ਲੈਟ ਮੀ ਸੈਟ ਦਾ ਰਿਕਾਰਡ ਸਟ੍ਰੇਟ ਵਿਕਰਮ ਮਜੀਠੀਆ ਦੀ ਅਰੈਸਟ ਜਿਸ ਢੰਗ ਦੇ ਨਾਲ ਸਿਵਲ ਕੱਪੜਿਆਂ 'ਚ 30 40 ਬੰਦੇ ਅੰਦਰ ਘਰਾਂ 'ਚ ਬਦਮਾਸ਼ਾ ਵਾਂਗੂ ਵੜ ਕੇ ਗਏ ਨਾ ਸਵਚ ਇੰਪੋਰਟ ਨਾ ਅਰੈਸਟ ਹੋਇਆ ਉਹ ਤਾਂ ਸਾਰਿਆਂ ਨੇ ਕੰਡੈਮਨ ਕੀਤਾ ਵਰਲਡਵਾਈਜ਼ ਉਦੇਸ਼ ਕੁਮਰ ਵਿੱਚ ਜੇ ਪ੍ਰਤਾਪ ਸੋ ਉਹਨਾਂ ਨੇ ਔਰ ਇਹਨਾਂ ਨੇ ਗੱਲ ਬੜੀ ਅੱਛੀ ਕਹੀ ਆ ਇਹਨਾਂ ਨੇ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੇ ਕਿ ਹਾਈ ਕੋਰਟ ਦਾ ਉਹਦਾ ਬੇਲ ਆਰਡਰ ਕਢਾ ਲਓ 2022 ਦਾ 6 ਮਹੀਨੇ ਆਮ ਆਦਮੀ ਪਾਰਟੀ ਦੀ ਉਹ ਜੇਲ੍ਹ ਚ ਰਿਹਾ ਜਿਹੜਾ 5 ਮਹੀਨੇ ਉਹ ਆਮ ਆਦਮੀ ਪਾਰਟੀ ਦੀ ਕਸਟਡੀ ਵਿੱਚ ਰਿਹਾ ਇਹਨਾਂ ਨੇ ਕੀ ਐਨਡੀਪੀਐਸ ਕੇਸ ਵਿੱਚ ਵਿਕਰਮ ਜਿਠੇ ਦਾ ਕੋਈ ਰਿਮਾਂਡ ਲਿਆ ਉਹਨੂੰ ਕਿਤੇ ਪ੍ਰੋਡਕਸ਼ਨ ਵਾਰਡੈਂਟ ਦੇ ਉੱਤੇ ਲੈ ਕੇ ਕਿਤੇ ਗਏ 4 ਸਾਲ ਹੋ ਗਏ ਕਾਂਗਰਸ ਦੀ ਐਫਆਈਆਰ ਦਰਜ ਸੀਗੀ ਕਾਂਗਰਸ ਮਿਲਿਆ ਦਾ ਅਰੈਸਟ ਹੋਇਆ ਵਿਕਰਮ ਜਿਠਿਆ कि ਇਹਨਾਂ ਨੇ 4 ਸਾਲ ਤੋਂ ਹੁਣ 3.5 ਸਾਲ ਇਹਨਾਂ ਦਾ ਟਿਨਿਓਰ ਆ 95% ਟਿਨਿਓਰ ਕਿ ਚਾਰਜ ਸ਼ੀਟ ਫਾਈਲ ਕੀਤੀ ਐਂਡੀਪੀਐਸ ਕੇਸ ਵਿੱਚ ਨਹੀਂ ਕੀਤੀ ਅੱਛਾ ਪ੍ਰੋਪਾਗੈਂਡਾ ਹੋਣ ਕਰ ਰਹੇ ਨੇ ਕਿ ਐਂਡੀਪੀਐਸ ਫੜਿਆ ਵਾ ਤੇ ਅਸੀਂ ਐਂਡੀਪੀਐਸ ਨਸ਼ੇ ਦੇ ਤਸਕਰ ਬਖਸ਼ਾਂਗੇ ਨਹੀਂ ਤੇ ਕਾਰਵਾਈ ਕਰਾ ਚਰਾਰੇ ਨੇ ਡਿਸਪਰੋਪੋਰਸ਼ਨਟ ਐਸੈਟਸ ਦੀ ਕਰਪਸ਼ਨ ਦਾ ਭ੍ਰਿਸ਼ਟਾਚਾਰ ਦਾ ਕੇਸ ਬਣਾ ਰਹੇ ਨੇ ਉਹਦੇ ਬਾਰੇ ਨਹੀਂ ਗੱਲ ਕਰਦੇ ਔਰ ਸਾਰਾ ਫੈਕਟਸ ਕਿ ਜਿਹੜਾ ਕੇਸ ਹੁਣ ਐ ਇਸ ਵੇਲੇ ਵਿਕਰਮ ਦੇ ਖਿਲਾਫ ਇਹ ਐਂਡੀਪੀਐਸ ਦਾ ਨਹੀਂਗਾ ਔਰ ਇਹ ਡੀਏ ਦਾ ਕੇਸ ਬਣਾਇਆ ਔਰ ਅਗਲੀ ਗੱਲ ਲਾਸਟ ਜਿਹੜਾ ਇਸ ਵਕਤ ਪੰਜਾਬ ਇਹਦੇ ਵਿੱਚ ਕੋਈ ਬੋਲੇ ਪਹਿਲੀ ਗੱਲ ਚਲੋ ਵਿਕਰਮ ਨੂੰ ਤੁਸੀਂ ਅਰੈਸਟ ਕੀਤਾ ਵਿਕਰਮ ਜੀਠੀਏ ਦੇ ਜਾ ਕੇ ਵਰਕਰਾਂ ਨੂੰ ਦੈਸ਼ਤ ਪਾਉਣ ਦਾ ਕੀ ਤੋਕਿਆ ਜੀ ਪੁਲਿਸ ਵਾਲੇ ਆਫਿਸ ਆਫਸਰਸ ਫੋਨ ਕਰ ਰਹੇ ਨੇ ਮੇਨ ਮੇਨ ਬੰਦਿਆਂ ਨੂੰ ਉਹਨਾਂ ਨੂੰ ਡਰਾ ਰਹੇ ਨੇ ਇੱਕ ਦੋ ਬੰਦਿਆਂ ਨੂੰ ਉਹਨਾਂ ਨੂੰ ਅਰੈਸਟ ਕਰਤਾ ਜਸਟ ਫਾਰ ਬੀਇੰਗ ਪ੍ਰੈਜ਼ੈਂਟਡ ਐਟ ਹਿਸ ਹਾਊਸ ਇਹ ਸਾਰਾ ਗਮ ਔਰ ਜਿਹੜਾ ਕੱਲ ਸੁਬੀਰ ਸਿੰਘ ਬਾਦਲ ਨੂੰ ਉੱਥੇ ਕੱਟ ਨਹੀਂ ਕਰਨ ਦਿੱਤਾ ਔਰ ਆਮ ਆਦਮੀ ਨੂੰ ਗੁਰਦੁਆਰਾ ਆਮ ਸਾਹਿਬ ਜਾਣ ਨਹੀਂ ਦਿੱਤਾ ਕੀ ਪੰਜਾਬ ਅੱਜ ਐਮਰਜੈਂਸੀ ਵਰਗੇ ਹਾਲਾਤਾਂ ਚੋਂ ਨਹੀਂ ਗੁਜ਼ਰਿਆ ਹੋਰ ਕੀ ਹੁੰਦਾ ਐ ਐਮਰਜੈਂਸੀ ਕੀ ਹੁੰਦੀ ਐ ਕਿ ਕਿਸੇ ਦਾ ਬੋਲਣ ਦਾ ਅਧਿਕਾਰ ਨਹੀਂ ਕਹਿੰਦਾ ਮੈਂ ਕਿਸੇ ਨੂੰ ਅੰਦੋਲਨ ਹੀ ਨਹੀਂ ਕਰਨ ਦੇਣਾ ਕਿਸਾਨਾਂ ਦੇ ਅੰਦੋਲਨ ਨੂੰ ਪੀਲੇ ਪੰਜੇ ਨਾਲ ਪੱਟ ਦਿੱਤਾ ਵਟ ਐਲਸ ਇਜ਼ ਐਮਰਜੈਂਸੀ ਔਰ ਪਿੱਛੇ ਟੰਗੀਆਂ ਨੇ ਬਾਬਾ ਸਾਹਿਬ ਅੰਬੇਦਕਰ ਦੀਆਂ ਤਸਵੀਰਾਂ ਉਹ ਵਿਚਾਰੇ ਰੋਂਦੇ ਹੋਣੇ ਆ ਉਹਨਾਂ ਦੀ ਤੋਹਫੀਨ ਕਰ ਰਹੇ ਨੇ ਜਿਹੜਾ ਕੰਮ ਜਿਹੜੇ ਅਧਿਕਾਰ ਉਹਨਾਂ ਨੇ ਸਾਨੂੰ ਦਿੱਤੇ ਮੌਲਿਕ ਫੰਡਮੈਂਟਲ ਰਾਈਟਸ ਔਨ ਦਾ ਕਨਸਟੀਟਿਊਸ਼ਨ ਦੇ ਹੈਵ ਆਲ ਬੀਨ ਟ੍ਰੈਂਪਲਡ ਅੰਡਰ ਦਾ ਫੀਟ ਆਫ ਦਿਸ क्रੂਅਲ ਬਰੂਟ ਸਸਬਣੇ ਨੂੰ ਕਾਂਗਰਸ ਪਾਰਟੀ ਚਾਮਲ ਕਰਾਇਆ ਜਾਏਗਾ ਉਹਨਕੋ ਕੀ ਆਏ ਹੋ ਦੇਖੋ ਇਸ ਤਰ੍ਹਾਂ ਪਹਿਲੇ ਅਚੀ ਤਰ੍ਹਾਂ ਗੱਲ ਸਮਝੋ ਪਹਿਲੀ ਗੱਲ ਤਾਂ ਕਿਸੇ ਨੂੰ ਪਾਰਟੀ ਚ ਜੁਆਇਨ ਕਰਾਉਣਾ ਜਾਂ ਕਿਸੇ ਨੂੰ ਪਾਰਟੀ ਚੋਂ ਹਟਾਉਣਾ ਮੇਰਾ ਅਧਿਕਾਰ ਖੇਤਰ ਨਹੀਂਗਾ ਮੇਰੀ ਉਮਰ ਵਿਜੇ ਪ੍ਰਤਾਪ ਹੋਣਾ ਨਾ ਪੁਰਾਣੇ ਤੋਲਕਾ ਤੇ ਬਿਕੋਜ਼ ਵੈਨ ਯੂ ਆ ਵਰਕਿੰਗ ਐਟ ਦ ਸੇਮ ਵੇਵ ਲੈਂਥ ਯੂ نو ਕਿਸੇ ਇਸ਼ੂਜ਼ ਦੇ ਉੱਤੇ ਤੁਸੀਂ ਇਕੱਠੇ ਹੁੰਨੇ ਆ ਬਹੁਤ ਵਾਰੀ ਅਸੀਂ ਉੱਥੇ ਇਕੱਠੇ ਜਾ ਕੇ ਫਰੀਦਕੋਟ ਬਰਗਾੜੀ ਦੇ ਮੋਰਚੇ ਵਿੱਚ ਵੀ ਜਾਂਦੇ ਰਹੇ ਆ ਇਸ ਕਰਕੇ ਮੈਂ ਆਪਣੇ ਲਿਹਾਜ਼ ਨਾਲ ਆ ਇਹ ਨਾ ਤਾਂ ਇਹ ਸਮਾਂ ਵਾਂ ਹਲੇ ਹੀ ਇਸ ਬੀਨ ਇਲੈਕਟਿਡ ਫੋਰ 5 ইয়ারਸ ਔਰ ਆਮ ਆਦਮੀ ਪਾਰਟੀ ਦਾ ਚਾਹੂਗੀ ਕਿ ਕਿਸੇ ਤਰੀਕੇ ਨਾਲ ਇਹ ਆਪਣੇ ਐਮਐਲਏ ਦੇ ਹਕੂਕ ਤੇ ਅਧਿਕਾਰ ਨੂੰ ਆਪਣੇ ਅੰਮ੍ਰਿਤਸਰ ਦੇ ਲੋਕਾਂ ਨੂੰ ਇਹ ਸੇਵਾ ਕਰਨਗੇ ਅਗਰ ਕੋਈ ਅਪ੍ਰੋਪਰੀਏਟ ਟਾਈਮ ਆਵੇਗਾ ਦੈਨ ਵੀ ਵੀਲ ਟੇਕ ਇਟ ਅੱਪ ਮੇਰੀ ਤਾਂ ਅੰਦਰ ਸਿੰਪਲ ਸਿੰਪਲ ਨਿੱਜੀ ਮੀਟਿੰਗ ਇਹਨਾਂ ਨੂੰ ਮੈਂ ਕਿਹਾ ਕਿ ਮੈਂ ਤੁਹਾਡਾ ਪਹਿਲਾਂ ਵੀ ਤੁਹਾਡੇ ਨਾਲ ਹਮਦਰਦੀ ਕਰਦਾ ਸੀਗਾ ਤੇ ਅੱਜ ਵੀ ਤੁਹਾਡਾ ਨਾਮ ਦਰਦਿਤ ਕਰ ਰਿਹਾ ਕੱਲੀ ਜੱਫੀ ਬਾਹਰ ਉੱਥੇ ਨਹੀਂ ਪਾਈ ਅੰਦਰ ਵੀ ਜੱਫੀ ਪਾ ਕੇ